ਅੰਟਾਰਕਟਿਕਾ ਦਾ ਨਾਮ ਤਾਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ, ਜਿੱਥੇ ਸਾਰੇ ਪਾਸੇ ਬਰਫ਼ ਹੀ ਬਰਫ਼ ਦਿਖਾਈ ਦਿੰਦੀ ਹੈ। ਪਰ ਇਸ ਬਰਫੀਲੇ ਖੇਤਰ ਵਿੱਚ ਬਰਫ਼ ਤੋਂ ਇਲਾਵਾ 138 ਸਰਗਰਮ ਜਵਾਲਾਮੁਖੀ ਵੀ ਮੌਜੂਦ ਨੇ, ਜਿਨ੍ਹਾਂ ਵਿੱਚੋਂ ਇੱਕ ਜਵਾਲਾਮੁਖੀ ਅਜਿਹਾ ਹੈ ਜੋ ਅੱਗ ਦੇ ਨਾਲ-ਨਾਲ ਰੋਜ਼ਾਨਾ ਸੋਨਾ ਵੀ ਉਗਲ ਰਿਹਾ, ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਉੱਥੇ ਤੱਕ ਕੋਈ ਪਹੁੰਚ ਸਕੇ। ਜਿਵੇਂ ਹੀ ਨਾਸਾ ਦੇ ਵਿਗਿਆਨੀਆਂ ਨੇ ਇਸ ਜਵਾਲਾਮੁਖੀ ਦਾ ਵਿਸ਼ਲੇਸ਼ਣ ਕੀਤਾ ਤਾਂ ਜਵਾਲਾਮੁਖੀ ਦੀ ਰਾਖ ਵਿੱਚ ਸੋਨਾ ਦੇਖ ਉਹ ਹੈਰਾਨ ਰਹਿ ਗਏ। ਸੋ ਆਓ ਤੁਹਾਨੂੰ ਸੋਨਾ ਉਗਲਣ ਵਾਲੇ ਮਾਊਂਟ ਅਰੇਬਸ ਜਵਾਲਾਮੁਖੀ ਬਾਰੇ ਦੱਸਦੇ ਹਾਂ। ਅੰਟਾਰਕਟਿਕਾ ਵਿੱਚ 138 ਸਰਗਰਮ ਜਵਾਲਾਮੁਖੀ ਮੌਜੂਦ ਨੇ, ਜਿਨ੍ਹਾਂ ਵਿੱਚੋਂ ਇੱਕ ਮਾਊਂਟ ਅਰੇਬਸ ਜਵਾਲਾਮੁਖੀ ਰੋਜ਼ਾਨਾ ਲੱਖਾਂ ਰੁਪਏ ਦਾ ਸੋਨਾ ਉਗਲ ਰਿਹਾ। ਨਾਸਾ ਦੇ ਵਿਗਿਆਨੀਆਂ ਵੱਲੋਂ ਜਦੋਂ ਇਸ ਜਵਾਲਾਮੁਖੀ ਦਾ ਵਿਸ਼ਲੇਸ਼ਣ ਕੀਤਾ ਗਿਆ ਤਾਂ ਉਹਨਾਂ ਨੇ ਜਵਾਲਾਮੁਖੀ ਦੀ ਧੂੜ ਵਿੱਚੋਂ ਸੋਨੇ ਦੇ ਕਣ ਹੋਣ ਦੀ ਪੁਸ਼ਟੀ ਕੀਤੀ। ਇਹ ਜਵਾਲਾਮੁਖੀ ਦੀ ਰਾਖ ਵਿੱਚ ਸੋਨੇ ਦੇ ਇੰਨੇ ਕਣ ਮੌਜੂਦ ਨੇ ਜਿਨ੍ਹਾਂ ਨੂੰ ਇਕੱਠਾ ਕਰਕੇ ਲੱਖਾਂ ਰੁਪਏ ਵਿੱਚ ਵੇਚਿਆ ਜਾ ਸਕਦਾ ਹੈ। ਵਿਗਿਆਨੀਆਂ ਮੁਤਾਬਕ ਜਵਾਲਾਮੁਖੀ ਦੀ ਰਾਖ ਵਿੱਚ ਰੋਜ਼ਾਨਾ ਕਰੀਬ 80 ਗ੍ਰਾਮ ਕ੍ਰਿਸਟਲ ਸੋਨੇ ਦਾ ਪਤਾ ਲਗਾਇਆ ਗਿਆ, ਯਾਨੀ ਕਿ ਇਸ ਜਵਾਲਾਮੁਖੀ ਵਿੱਚੋਂ ਰੋਜ਼ਾਨਾ 5 ਲੱਖ ਰੁਪਏ ਤੋਂ ਵੱਧ ਦਾ ਸੋਨਾ ਨਿਕਲ ਰਿਹਾ। ਮਾਊਂਟ ਅਰੇਬਸ ਅੰਟਾਰਕਟਿਕਾ ਦੇ ਡਿਸੇਪਸ਼ਨ ਦੀਪ ਵਿੱਚ ਸਥਿਤ ਹੈ, ਜੋ ਇਸ ਖੇਤਰ ਦੇ ਦੋ ਸਰਗਰਮ ਜਵਾਲਾਮੁਖੀਆਂ ਵਿੱਚੋਂ ਇੱਕ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਮਾਊਂਟ ਅਰੇਬਸ ਜਵਾਲਾਮੁਖੀ ਤੋਂ ਨਿਕਲਣ ਵਾਲੀ ਧੂੜ ਨੂੰ ਇਕੱਠਾ ਕਰਨਾ ਜਾਂ ਅੱਗੇ ਦੀ ਜਾਂਚ ਕਰਨੀ ਮੁਸ਼ਕਲ ਹੋ ਸਕਦੀ ਹੈ, ਕਿਉਂਕਿ ਪਹਾੜ ਤੱਕ ਆਸਾਨੀ ਨਾਲ ਨਹੀਂ ਪਹੁੰਚਿਆ ਜਾ ਸਕਦਾ। National Aeronautics and Space Administration ਯਾਨੀ ਨਾਸਾ ਅਰਥ ਆਬਜ਼ਰਵੇਟਰੀ ਦੀ ਰਿਪੋਰਟ ਹੈ ਕਿ ਅਰੇਬਸ ਜਵਾਲਾਮੁਖੀ ਦੇ ਸਭ ਤੋਂ ਦੱਖਣੀ ਲਾਵਾ ਸਵੀਪਰ ਤੋਂ 621 ਮੀਲ ਦੀ ਦੂਰੀ ਤੇ ਖਿਲਰੀ ਰਾਖ ਵਿੱਚ ਕੀਮਤੀ ਧਾਤੂ ਹੋਣ ਦਾ ਪਤਾ ਲਗਾਇਆ ਗਿਆ, ਜੋ 12,448 ਫੁੱਟ ਉੱਚਾ ਹੈ। ਨਾਸਾ ਦੇ ਅਨੁਸਾਰ ਇਹ ਨਿਯਮਤ ਰੂਪ ਨਾਲ ਗੈਸ ਅਤੇ ਭਾਫ ਦੇ ਗੁਬਾਰ ਪੈਦਾ ਕਰਦਾ ਹੈ ਅਤੇ ਕਦੇ-ਕਦੇ ਚਟਾਨਾਂ ਵੀ ਉਗਲਦਾ ਹੈ, ਯਾਨੀ ਕਿਸੇ ਬੰਬ ਦੀ ਤਰ੍ਹਾਂ ਇਸ ਵਿੱਚੋਂ ਚਟਾਨਾਂ ਨਿਕਲਦੀਆਂ ਨੇ। ਇਸ ਕਰਕੇ ਇਸ ਦੇ ਨੇੜੇ ਜਾਣਾ ਮੌਤ ਨੂੰ ਗਲੇ ਲਗਾਉਣ ਦੇ ਬਰਾਬਰ ਹੈ। ਹੋ ਸਕਦਾ ਕਿ ਇਸ ਦੇ ਨੇੜੇ ਸੋਨੇ ਦੀ ਮਾਤਰਾ ਹੋਰ ਵੀ ਜ਼ਿਆਦਾ ਹੋਵੇ। ਨਿਊਯਾਰਕ ਵਿੱਚ ਕੋਲੰਬੀਆ ਯੂਨੀਵਰਸਿਟੀ ਵਿੱਚ ਲੈਮੋਂਟ ਡੋਹਰਟੀ ਅਰਥ ਆਬਜ਼ਰਵੇਟਰੀ ਦੇ ਕੰਨਰ ਬੈਕਨ ਨੇ ਅਨੁਸਾਰ ਅਰੇਬਸ 1972 ਤੋਂ ਲਗਾਤਾਰ ਵਿਸਫੋਟ ਕਰ ਰਿਹਾ ਹੈ। ਉਹਨਾਂ ਆਖਿਆ ਕਿ ਇਹ ਪਰਬਤ ਆਪਣੇ ਸਿਖਰ ਕ੍ਰੇਟਰ ਵਿੱਚੋਂ ਇੱਕ ਲਾਵਾ ਝੀਲ ਦੇ ਲਈ ਵੀ ਜਾਣਿਆ ਜਾਂਦਾ ਹੈ। ਵਿਗਿਆਨੀਆਂ ਮੁਤਾਬਕ ਇਹ ਜਵਾਲਾਮੁਖੀ ਅਸਲ ਵਿੱਚ ਕਾਫੀ ਦੁਰਲੱਭ ਹੈ, ਪਰ ਇਸ ਦੇ ਬਾਰੇ ਵਿੱਚ ਜ਼ਿਆਦਾ ਕੁਝ ਪਤਾ ਨਹੀਂ ਲਗਾਇਆ ਜਾ ਸਕਿਆ। ਅੰਟਾਰਕਟਿਕਾ ਵਿੱਚ ਜਵਾਲਾਮੁਖੀ ਸੰਬੰਧੀ ਘਟਨਾਵਾਂ ਦੇ ਬਾਰੇ ਵਿੱਚ ਅਜੇ ਜਾਣਕਾਰੀ ਬਹੁਤ ਘੱਟ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ 100 ਤੋਂ ਵੱਧ ਬਰਫੀਲੇ ਜਵਾਲਾਮੁਖੀ ਹੋਰ ਵੀ ਸਰਗਰਮ ਹੋ ਸਕਦੇ ਨੇ, ਪਰ ਔਖੀਆਂ ਭੂਗੋਲਿਕ ਪ੍ਰਸਥਿਤੀਆਂ ਦੇ ਚੱਲਦੇ ਇਸ ਸੰਬੰਧੀ ਖੋਜ ਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ।
ਵਿਗਿਆਨੀਆਂ ਦਾ ਕਹਿਣਾ ਹੈ ਕਿ ਅਰੇਬਸ ਅਤੇ ਡਿਸਪੈਸ਼ਨ ਦੀਪ ਵਿੱਚ ਸੀਮਿਤ ਗਿਣਤੀ ਵਿੱਚ ਸਥਾਈ ਨਿਗਰਾਨੀ ਉਪਕਰਨ ਮੌਜੂਦ ਨੇ, ਜਿਨ੍ਹਾਂ ਵਿੱਚ ਜਵਾਲਾਮੁਖੀ ਅਸ਼ਾਂਤੀ ਨਾਲ ਜੁੜੀ ਭੂਚਾਲ ਗਤੀਵਿਧੀ ਦਾ ਪਤਾ ਲਗਾਉਣ ਲਈ ਸਿਸਮੋਮੀਟਰ ਵੀ ਸ਼ਾਮਲ ਹੈ। ਪਰ ਇਸ ਦੇ ਬਾਵਜੂਦ ਬੇਹੱਦ ਖਤਰਨਾਕ ਤਰੀਕੇ ਨਾਲ ਭੜਕੇ ਜਵਾਲਾਮੁਖੀਆਂ ਦੇ ਨੇੜੇ ਜਾ ਕੇ ਖੋਜ ਕਰਨਾ ਸੰਭਵ ਨਹੀਂ, ਜਿਸ ਕਾਰਨ ਇਹਨਾਂ ਬਾਰੇ ਬਹੁਤ ਸਾਰੀ ਜਾਣਕਾਰੀ ਅਜੇ ਅਧੂਰੀ ਪਈ ਹੈ। ਹੋ ਸਕਦਾ ਉੱਥੇ ਸੋਨੇ ਦੇ ਭੰਡਾਰ ਵੀ ਮੌਜੂਦ ਹੋਣ। Bureau report, Hamdard TV.